ਕੀ ਨਾਮ ਹੈ ਤੇ ਕਿਹੜਾ ਕਿਹੜਾ ਪਿੰਡ, ਕੀ ਗੱਲ ਬਾਤ ਹੋਈ?
ਹਾਂਜੀ, ਮੇਰਾ ਨਾਮ ਆਸ਼ੀਸ਼ ਜੇ, ਪਿੰਡ ਮੇਰਾ ਤੇ ਰੋੜਾਂ ਵਾਲੀ ਜੀ। ਮੈਂ ਮਾਮੇ ਆਪਣੇ ਕੋਲ ਆਇਆ ਸੀ ਝਬਕਰੇ, ਤੇ ਇਹਨਾਂ ਦੇ ਨਾ ਸਵੇਰੇ ਮੀਂਹ ਬੜਾ ਪੈਣ ਡਿਆ ਸੀ ਤੇ ਇਹਨਾਂ ਦੇ ਛੱਤ ਨਾ ਡਿੱਗਣ ਵਾਲੀ ਹੈਗੀ ਸੀ, ਪਹਿਲਾਂ ਵੀ ਟੁੱਟੇ ਸੀ ਬਾਲੇ ਬੁੱਲੇ, ਤੇ ਉਹ ਇਹਨਾਂ ਨੇ ਪਹਿਲਾਂ ਕੀ ਕੀਤਾ, ਹਲਕੀ ਹਲਕੀ ਮਿੱਟੀ ਡਿੱਗਣ ਡੈ ਪਈ ਆ ਤੇ ਆਪਾਂ ਤੇ ਜਾਨ ਬਚਾ ਕੇ ਭੱਜ ਗਏ। ਮੇਰੇ ਨਾਨਾ ਜੀ ਉਹ ਅੰਦਰੇ ਰਹਿ ਗਏ ਤੇ ਉਹਨਾਂ ਦੇ ਉੱਤੇ ਸਾਰੀ ਛੱਤ ਡਿੱਗ ਗਈ ਆ ਤੇ ਉਹਨਾਂ ਨੂੰ ਬੜੀ ਮੁਸ਼ਕਲ ਕੱਢਿਆ ਗਿਆ ਵਾ।
ਕਿੱਥੇ ਕਿੱਥੇ ਸੱਟਾਂ ਲੱਗੀਆਂ?
ਉਹਨਾਂ ਦੇ ਲੱਕ ਤੇ ਸੱਟ ਲੱਗੀ ਜੇ, ਟੂ ਚੂਲਾ ਲੱਤ ਟੁੱਟ ਗਈ ਜੇ।
ਲੱਤ ਟੁੱਟ ਗਈ, ਖਿਲਰੀ ਗਈ ਹੈ ਲੱਤ ਤੇ।
ਹਾਂਜੀ, ਤੇ ਇੱਥੋਂ ਹਿੱਕ ਤੇ ਸੱਟ ਲੱਗ ਗਈ ਜੇ ਤੇ ਬਾਹਾਂ ਟੁੱਟ ਗਈਆਂ ਤੇ ਸਿਰ 'ਚ ਲੱਗਿਆ ਨੁਕਸਾਨ।
ਕਿੰਨਾ ਨੁਕਸਾਨ ਹੋਇਆ?
ਹਾਂਜੀ, ਸਾਡਾ ਘਰ ਤੇ ਪੂਰਾ ਹੋ ਗਿਆ, ਮੈਂ ਜੇ ਰਹਿ ਨਹੀਂ ਕੁਛ ਗਿਆ ਘਰ ਵਿੱਚ, ਜੋ ਕੁਛ ਹੈਗਾ ਸਮਾਨ ਸਭ ਟੁੱਟ ਭੱਜ ਗਿਆ ਵਾ।
ਪੱਧਰ ਹੀ ਹੋ ਗਿਆ ਵਾ।
ਗ੍ਰਾਂਟ ਪਾਈ ਨਹੀਂ ਕੀਤਾ ਗ੍ਰਾਂਟ?
ਹਾਂਜੀ, ਗ੍ਰਾਂਟ ਅਪਲਾਈ ਕੀਤਾ ਸੀ ਪਰ ਕੋਈ ਮਿਲੀ ਨਹੀਂ ਅਜੇ ਤੱਕ, ਕੋਈ ਰਿਪਲਾਈ ਨਹੀਂ ਕੋਈ ਆਇਆ।
ਪਰ ਨਹੀਂ ਮਿਲੀ। ਜੇ ਮਿਲਦੀ ਤੇ ਚੱਲ ਪੈ ਜਾਂਦਾ ਗਰੀਬਾਂ ਵਿਚਾਰਿਆਂ ਦਾ ਏਦਾਂ ਨਹੀਂ।
ਤੇ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੀ ਕਹਿ ਚਾਹੁੰਦੇ ਹਾਂ ਵੀ ਅੱਜ ਜਿੰਨੀ ਹੋ ਸਕੇ ਮਦਦ ਕੀਤੀ ਜਾਏ, ਸਾਨੂੰ ਗ੍ਰਾਂਟ ਮਿਲੀ ਤੇ।
ਗਰੀਬਾਂ ਦੀ ਹੋਵੇ।
ਉਮਰ ਬਾਪੂ ਦੀ?
ਉਮਰ ਬਾਪੂ ਦੀ ਸੱਤਰ ਸਾਲ ਜੀ।
ਮੇਰੇ ਨਾਲ ਕਲਾਸੋ ਆ ਜੀ।
ਕੀ ਗੱਲ ਬਾਤ ਹੋਈ?
ਇਹ ਜੀ ਮ- ਭਤੀਏ ਮੈਨੂੰ ਫੋਨ ਕੀਤਾ ਵਾ ਸਵੇਰੇ ਸਵੇਰੇ ਸੱਤ ਵਜੇ ਨਾਲ ਵੀ ਭੂਈ ਸਾਡਾ ਕੋਠਾ ਡਿੱਗ ਗਿਆ, ਥੱਲੇ ਆ ਗਏ ਅਸੀਂ। ਮੈਂ ਵੀ ਰੋਣ ਡੈ ਪਈ। ਮੁੜ ਕੇ ਇਹਨਾਂ ਨੇ ਮੁੜ ਕੇ ਫੇਰ ਫੋਨ ਕੀਤਾ, ਨਹੀਂ ਪਾਪਾ ਆ ਗਿਆ ਥੱਲੇ, ਅਸੀਂ ਬਚ ਗਏ, ਦੌੜ ਕੇ ਬਾਹਰ ਆ ਗਏ ਆ। ਉਹਨਾਂ ਨੂੰ ਥੱਲੇ ਕੱਢਿਆ ਜੀ, ਸੱਟ ਵੱਟਾਂ ਬਹੁਤ ਲੱਗੀਆਂ ਉਹਨਾਂ ਦੇ ਹੈਗੀਆਂ, ਘਰ ਵੀ ਸਭ ਪੱਧਰ ਹੋ ਗਿਆ ਵਾ, ਕੁਛ ਨਹੀਂ ਰਿਹਾ ਉਹਨਾਂ ਦਾ।
ਇਹਨਾਂ ਨੇ ਉਹ ਗ੍ਰਾਂਟ ਅਪਲਾਈ ਨਹੀਂ ਕੀਤੀ ਕੱਚੇ ਘਰ ਦੀ?
ਕੀਤੀ ਸੀ, ਕੀਤੀ ਦੀ, ਕਹਿੰਦੇ ਪੈਸੇ ਮਿਲਣੇ ਆ, ਮਿਲੇ ਨਹੀਂ, ਐਸੇ ਤਾਂ ਨਹੀਂ ਮਿਲਦੇ, ਮਿਲਦੇ ਤੇ ਇਹ ਕੰਮ ਹੋਣਾ ਹੀ ਨਹੀਂ ਜੇ ਮਿਲ ਜਾਂਦੀ ਗਰਾਊਂਡ ਉਹਨਾਂ ਵਿਚਾਰਿਆਂ ਨੂੰ।
ਕੌਣ ਕੌਣ ਸੁੱਤਾ ਜਾਂਦਾ ਜਦੋਂ ਘਟਨਾ ਹੋਈ ਹੈ?
ਇਹ ਇਹ ਹੀ ਲਾਗੇ ਤੇ ਬਾਪੂ ਤਿੰਨੇ ਜਣੇ। ਹਾਂਜੀ।
ਕੀ ਮੰਗ ਕਰਦੇ ਸਰਕਾਰ ਤੋਂ?
ਮੰਗ ਇਹੋ ਕਰਨੇ ਨਾਲ ਬਾਪੂ ਦਾ ਚਲੋ ਇਲਾਜ ਹੋਵੇ ਤੇ ਨਾਲੇ ਸਾਡਾ ਘਰ ਬਾਰ ਇਹਨਾਂ ਵਿਚਾਰੇ ਗਰੀਬਾਂ ਦਾ ਬਣ ਜੇ।